ਨੇ ਕਰਾਂ ਬਾਕਿਆ ਹੁਣ ਉੱਥੇ ਫਿਰ ਮੇਰਾ ਮਸਲੇ ਧਾਰਿਆ ਨਾ ਮੈਂ ਵੀ ਬਣੀ ਕਿ ਆਰਮੀਨੀਆ ਪ੍ਰੀਨੇ ਦੇ ਵਿੱਚ ਕੁਝ ਨਹੀਂ ਬਣਦਾ ਸਾਨੂੰ ਵੀਰੇ ਚੱਪੇ ਚ ਹੀ ਲੈ ਕੇ ਆ ਗਿਆ ਇਹ ਬਸ ਬੱਚੇ ਦਾ ਹੀ ਫਾਇਦਾ ਠਾਲਾ ਤੇਰਾ ਪਿਓ ਨਹੀਂ ਸਰ ਤੇ ਮਾਤਾ ਤੂੰ ਮਾਤਾ ਮੈਂ ਤੁਹਾਨੂੰ ਗੱਲ ਦੱਸਦਾ ਹਾਂ ਹਾਂਜੀ ਮੈਂ ਦੱਸਦਾ ਲਾ ਮੈਂ ਤੁਹਾਨੂੰ ਅੱਜ ਮੈਂ ਇੱਕ ਵੀਡੀਓ ਦੇ ਵਿੱਚ ਗੱਲ ਕਹਿਣਾ ਹਾਂਜੀ ਸੁਣ ਲਈ ਆਰਮੀਨੀਆ ਦੇ ਵਿੱਚ ਕੱਖ ਨਹੀਂ ਬਣਦਾ ਅੰਗਕਨ ਯੂਕੇ ਦੇ ਵਿੱਚ ਕੱਖ ਨਹੀਂ ਬਣਦਾ ਜਿੰਨੇ ਥਾਮਾ ਤੇ ਤੁਸੀਂ ਜਿਹੜੇ ਯੂਰਪ ਦੇ ਹੋਰ ਥਾਮਾ ਤੇ ਜਾ ਰਹੇ ਉੱਥੇ ਕੱਖ ਨਹੀਂ ਬਣ ਰਹੇ ਅੱਜ ਧੰਨਵਾਦ ਜੀ ਫਿਰ ਵੀ ਤੁਸੀਂ ਆਪਾ ਹਟ ਨਹੀਂ ਰਹੇ ਕੁਝ ਨਹੀਂ ਬਣ ਰਿਹਾ ਮਾਤਾ ਤੁਸੀਂ ਗੱਲ ਨੂੰ ਸਮਝੋ ਮੈਂ 20 ਵਾਰੀ ਇਹ ਗੱਲ ਨੂੰ ਸਮਝਾਤਾ ਇਹਨਾਂ ਏਜੰਟਾਂ ਨੇ ਪੈਸਾ ਕਮਾਉਣਾ ਇਹਨਾਂ ਨੇ ਕੋ ਨੂੰ ਕੱਖ ਨਹੀਂ ਦਰਨਾ ਤੁੱਥ ਮੁਤ ਕਰਕੇ ਵੀਜ਼ਾ ਲਵਾ ਕੇ ਭੇਜ ਨਹੀਂ ਹਾਂਜੀ ਐਸੀ ਤਰ੍ਹਾਂ ਹੀ ਕੀਤਾ ਸਰ ਫਿਰ ਤੁਸੀਂ ਆਪਾ ਸਮਝ ਕਿਉਂ ਨਹੀਂ ਰਹੇ ਯਾਰ ਮੈਨੂੰ ਇਹ ਚੀਜ਼ ਦੀ ਸਮਝ ਨਹੀਂ ਆਲਾ ਕਿਹੜਾ ਇਹ ਦੱਸਣ ਵਿੱਚ ਕਿਹੜਾ ਪੱਕਾ ਹੁੰਦਾ ਕੋਈ ਪੱਕਾ ਨਹੀਂ ਹੁੰਦਾ ਮੈਨੂੰ ਅੱਜ ਤੱਕ ਮੈਨੂੰ ਬਹੁਤ ਮੰਨ ਲਿਆ ਕੁਝ ਬੰਦਾਂ ਨੇ ਪੁੱਛਿਆ ਨੀ ਜਿਆਦਾਤਰ ਮੈਨੂੰ ਲੋਕਾਂ ਨੇ ਕਿਤੇ ਆ ਕੇ ਨਹੀਂ ਪੁੱਛਿਆ ਵੀ ਆਹ ਅਸੀਂ ਦੇਸ਼ ਚ ਜਾ ਰਹੇ ਫੇਰ ਕੁਝ ਬਣੂਗਾ ਹਾਂਜੀ ਸਾਡਾ ਕੁਝ ਕਰੂਗਾ ਸਾਡਾ ਕੁਝ ਹੋਊਗਾ ਮੈਨੂੰ ਕਿਸੇ ਨੇ ਆ ਕੇ ਇਸ ਤਰ੍ਹਾਂ ਨਹੀਂ ਪੁੱਛਿਆ ਨਾ ਮੈਨੂੰ ਕਿਸੇ ਏਜੰਟ ਬਾਰੇ ਪੁੱਛਿਆ ਮੈਨੂੰ ਏਜੰਟਾਂ ਦਾ ਪਤਾ ਹੀ ਕੰਮ ਆਉਂਦਾ ਮਤਲਬ ਏਜੰਟ ਇੱਥੇ ਮੇਰੇ ਕੋਲ 100 ਆ ਜਾਂਦਾ ਹਾਂਜੀ ਸਾਡਾ ਤੂੰ 9 ਲੈਂਦੀ ਸਾਡਾ ਮੜਾ 9 ਲੈਦੀ 9 ਲੜਨਾ ਸਾਡੇ ਕੋਲੇ ਲੋਕ ਬਹੁਤ ਆਉਣਗੇ ਚੰਗਾ ਕੰਮ ਕਰਦੇ ਹਾਂ ਅਸੀ ਕੋਈ ਕਿਹਾ ਤੋ ਕੁਛ ਨਹੀਂ ਕਹਿੰਦੇ ਸਹੀ ਫਾਇਲ ਲਾਉਣੇ ਮੈਂ ਅੱਜ ਤੱਕ ਕਿਸੇ ਦਾ ਉਹਦੇ ਮੂੰਹੋਂ ਨਾ ਜੱਟ ਦਾ ਨਾਉਂ ਨਹੀਂ ਲੱਗਦਾ ਮੈਨੂੰ ਸਾਰਿਆਂ ਨੂੰ ਕਹਿੰਦਾ ਸਾਰੇ ਸਾਰੇ ਝੂਠੇ ਨੇ ਠੱਗ ਨੇ ਮੈਂ ਇਹਨੂੰ ਕਰੇ ਆਏ ਨਹੀਂ ਨਹੀਂ ਮੈਂ ਕਹਿੰਦਾ ਸਾਰੇ ਸਾਰੇ ਇਹ ਜਿਹੜਾ ਏਜੰਟੀ ਦਾ ਕੰਮ ਹੈ ਸਾਰਾ ਠੱਗਾਂ ਦਾ ਕੰਮ ਹੈ ਜਿੰਨੇ ਵੀ ਏਜੰਟ ਨੇ ਸਾਰੇ ਟੋਟਲ ਦੇ ਟੋਟਲ ਏਜੰਟ ਠੱਗ ਨੇਗੇ ਇੱਕ ਵੀ ਬੰਦਾ ਚੰਗਾ ਕੰਮ ਨਹੀਂ ਕਰਦਾ ਚੋਰ ਠੱਗ ਝੂਠੇ ਫਰੇਬੀ ਨੇ ਇਹ ਕੰਮ ਇਹ ਸਾਬ ਲਾ ਲੋ ਬਲੈਕ ਜਿਵੇਂ ਆਪਣਾ ਨਸ਼ਾ ਨਿਚੇ ਵੇਦੇ ਉਸ ਤਰ੍ਹਾਂ ਦੀ ਬਲੈਕਮੇਲ ਵਾਲਾ ਕੰਮ ਆ ਬਹੁਤ ਬਹੁਤ ਇਹ ਸਾਫ ਬੰਦੇ ਦਾ ਕੰਮ ਹੀ ਨਹੀਂ ਹੈਗਾ ਇਹ ਕਰਨ ਵਾਲਾ ਠੀਕ ਹੈ ਨਾ ਗੱਲ ਇਸ ਕਰਕੇ ਇਹ ਜਿਹੜੇ ਸਾਰੇ ਠੱਗ ਨੇਗੇ ਤੁਸੀਂ ਤਾਂ ਮੜਾ ਜਾ ਮੈਂ ਕਿੰਨਾ ਲੋਕਾਂ ਨੂੰ ਪਟਿਆ ਤੁਸੀਂ ਤਾਂ ਮੜਾ ਜਾ ਆਪਾਂ ਸਮਝੀਏ ਨਾ ਹੁਣ ਜਿਹੜਾ ਆਰਮੀਨੀਆ ਇੱਥੇ ਦੇ ਵਿੱਚ ਇਹਨਾਂ ਦਾ ਜਿਹੜਾ ਤੂੰ ਰੇਟ ਚੱਲਦਾ ਜਿਹੜਾ ਆ ਰੇਟ ਚੱਲਦਾ ਜਿਹੜਾ ਤੁਰਮੀਨ ਦਾ ਜਿਹੜਾ ਰੇਟ ਚੱਲਦਾ ਹੈ ਹੁਣ ਜਦੋਂ ਮੈਨੂੰ ਇਹ ਚੀਜ਼ ਹੁੰਦੀ ਆ ਵੀ ਹੁਣ ਜਦੋਂ ਮੂਰੇ ਕਹਿੰਦੇ ਸੀ ਕਿ ਤੁਸੀਂ ਇਹ ਤਾਂ ਸੀ ਆਹ ਕਰਤਾ ਹੁਣ ਮੈਂ ਨਾ ਜ਼ਿਆਦਾਤਰ ਗੁਲਾਮੇ ਦੇ ਵਿੱਚ ਹੱਥ ਉਹਨਾਂ ਜੰਟਾਂ ਦੇ ਪਾਇਆ ਜਿਹੜੇ ਜ਼ਮੀਨ ਹੀ ਕੁਛ ਕਰਿਆ ਆ ਵੀ ਜੀ ਹੁਣ ਬਟਨ ਨੇ ਪ੍ਰਮੋਟ ਕੀਤਾ ਮੈਂ ਉਹਨਾਂ ਦੇ ਖਲਾਫ ਇਹ ਲੀਡਾ ਕਰਕੇ ਆਪਣੇ ਪੰਜਾਬ ਦੇ ਲੋਕ ਨੂੰ ਜਾਗਰੂਤ ਕਰਾ ਮੇਰਾ ਮੇਹ ਮੇਹਮ ਆਜ ਤੁਸੀਂ ਸਾਰੇ ਲੋਕ ਬੈਠੇ ਹੋਣਾ ਇਹ ਜਾਗਰੂਤ ਕਰਨ ਨਾਲ ਬਹੁਤ ਬੰਨਾਂ ਲੋਕਾਂ ਨੂੰ ਫਾਇਦਾ ਪਈਆ ਅੱਪਾ ਇੱਥੇ ਬੈਠ ਕੇ ਰੌਲਾ ਪਾਇਆ ਐਂ ਕਿਤਾ ਇਸ ਚੀਜ਼ ਦਾ ਸਰਕਾਰਾਂ ਤੇ ਅਸਰ ਹੋਇਆ ਚਲੋ ਤੁਸੀਂ ਮੇਰੇ ਉਹਨਾਂ ਨਾਲ ਗੱਲ ਕਰਾਓ ਸਾਡੇ ਮੇਰੇ ਭਾਂ ਕੋਲ ਤਾਂ ਨਹੀਂ ਕਰਦੇ ਨੋ ਮੈਂ ਕਰਦੇ ਕਿੰਨੇ ਪੈਣ ਬਾਈ ਹੋਰ ਨਾ ਫੇ ਕਰਨਾ ਕਰਦੇ ਤਾਂ ਸਾਰਾ ਕੁਝ ਕਰਨ ਜਾਣ ਲਾਇ ਲਾਈ ਉਹ ਬਹਿਰੇਨ ਦੇ ਵਿੱਚ ਉਹਨਾਂ ਪਰ ਕੰਮ ਕੰਮ ਕੀ ਕੋਈ ਹੁਣ ਕੀ ਬੰਦੀ ਪਾਉਂਦਾ ਹੈ ਹੈ ਤੇਰਾ ਪੁਲੇਰ ਪਿੰਡ ਹਾਂ ਜੀ ਮੇਰੇ ਤੂੰ ਨਾ ਮੇਰੀ ਗੱਲ ਸੁਣ ਤੂੰ ਦਾ ਸਾਰਾ ਮਵਾਜ਼ਾ ਕਰੂੰਗਾ ਅੱਜ ਨੂੰ ਫੋਨ ਆ ਗਿਆ ਤੂੰ ਇਕੱਲਾ ਆ ਜਿਪਣਾ ਲੈ ਗਏ ਹਾਂ ਨਾਲ ਤੋਰ ਮੰਗਾ ਆਹ ਆਉਦੇ ਪਿੰਡਾਂ ਦਾ ਬਹੁਤ ਬਹੁਤ ਕਰ ਆਹ ਨਾ ਵੇਖੇ ਮੱਛੀ ਅੱਛਾ ਕੱਚੇ ਮੱਛੀ ਲੈਣੇ ਸਾਂ ਮੈਂ ਭਾਈ ਪਰਥੀ ਨਾਲ ਦੱਸੋ ਮੈਂ ਇੰਗਲੈਂਡ ਦੇ ਵਿੱਚ ਠੀਕਾ ਮੇਰੇ ਕੋਲ ਅੱਜ ਆਜਾ ਬਾਈਆਂ ਨੂੰ ਪੁੱਛੋ ਕਿੰਨੇ ਬੰਦੇ ਮੇਰੇ ਕੋਲ ਇੰਗਲੈਂਡ ਦੇ ਪੱਕੇ ਐਨਆਰਆਈ ਮਿਲਣ ਆਏ ਨੇ ਜੀ ਹਨਾ ਇੱਥੇ ਬਟਾ ਸੀ ਨਾ ਬੰਦਾ ਉਹ ਬਟਾ ਸੀ ਮੇਰੇ ਕੋਲ ਰੋਜ਼ ਹੀ ਇਤਾਲੇ ਬੰਦੇ ਆਉਂਦੇ ਰਹਿੰਦੇ ਨੇ ਸਾਰਿਆਂ ਨੂੰ ਇਹ ਨਹੀਂ ਹੈਗਾ ਜਿਉਂ ਉੱਥੇ ਮੈਂ ਗਿਆ ਨਹੀਂ ਮੈਨੂੰ ਸਾਰੀ ਸਿੱਧੀ ਦਾ ਪਤਾ ਨਹੀਂ ਇੱਕ ਵੀ ਇਮਾਨਦਾਰ ਨਾਲ ਦੱਸੋ ਵੀ ਕਿਹੜਾ ਬੰਦਾ ਉੱਥੇ ਰੋਟੀ ਬਟਰੰਦ ਕੀ ਕਮਾ ਕੇ ਪੈਸੇ ਵਾਪਸ ਕਰਦਾ ਪੱਕਾ ਹੋ ਜੀ ਇੰਗਲੈਂਡ ਦੇ ਵਿੱਚ ਆਪਾਂ ਫਿਰ ਕਿਉਂ ਲੋਖਾ ਨੂੰ ਉਸ ਚੀਜ਼ ਤੇ ਕਮਰਾ ਜੀ ਹੁੰਦੇ ਬੰਦੇ ਪੱਕੇ ਨਹੀਂ ਹੁੰਦੇ ਤੁਸੀਂ ਇਹ ਬਾਈ ਜੀ ਇਹਨਾ ਕੰਮ ਇੰਗ